ਹਮੇਸ਼ਾ ਉਮੀਦਾਂ ਹੀ ਲਗਾਵਾਂਗੇ ਜੀ ਅਗਰ, ਕਿਉਂਕਿ ਜਿਹਨੇ ਬਜਟ ਪੇਸ਼ ਕਰਨਾ ਉਹ ਵੀ ਇੱਕ ਮਹਿਲਾ ਹੈ। ਮਹਿਲਾਵਾਂ ਦੇ ਹੱਕ ਦੇ ਵਿੱਚ ਥੋੜਾ ਸਿੰਪਟਮ ਤੇ ਮਿਲਿਆ ਕਿ ਮਹਿਲਾਵਾਂ ਦੇ ਹੱਕ ਦੇ ਵਿੱਚ ਆਏਗਾ ਬਜਟ। ਘਰੇਲੂ ਗੈਸ ਤੇ ਵੀ ਟੈਕਸ ਜ਼ਿਆਦਾ ਲਗਾ ਦਿੱਤਾ ਗਿਆ ਪਿਛਲੀ ਵਾਰੀ। ਤੇ ਮਤਲਬ ਅਸੀਂ ਅਗਰ ਓਵਰਆਲ ਵੇਖੀਏ ਤੇ ਮਿਡਲ ਕਲਾਸ ਅਤੇ ਲੋਅਰ ਕਲਾਸ ਲਈ ਬਹੁਤ ਮਾੜਾ ਬਜਟ ਸੀ ਪਿਛਲੀ ਵਾਰ। ਹਮੇਸ਼ਾ ਉਮੀਦਾਂ ਹੀ ਲਗਾਵਾਂਗੇ ਜੀ ਅਗਰ, ਕਿਉਂਕਿ ਜਿਹਨੇ ਬਜਟ ਪੇਸ਼ ਕਰਨਾ ਉਹ ਵੀ ਇੱਕ ਮਹਿਲਾ ਹੈ ਤੇ ਮਹਿਲਾ ਦਾ ਦਰਦ ਉਹਨੂੰ ਪਤਾ ਹੈ ਕਿ ਮਹਿਲਾਵਾਂ ਨੂੰ ਕੀ ਚੀਜ਼ ਚਾਹੀਦੀ ਹੈ, ਕਿਸ ਚੀਜ਼ ਤੇ ਨੀਡ ਹੈ, ਕਿੱਥੇ ਮਹਿਲਾਵਾਂ ਆਪਣੀ ਬਚਤ ਕਰ ਸਕਦੀਆਂ ਨੇ, ਟੈਕਸ 'ਚ ਛੂਟ ਚਾਹੀਦੀ ਹੈ। ਮਹਿਲਾਵਾਂ ਦੇ ਹੱਕ ਦੇ ਵਿੱਚ ਥੋੜਾ ਸਿੰਪਟਮ ਤੇ ਮਿਲਿਆ ਕਿ ਮਹਿਲਾਵਾਂ ਦੇ ਹੱਕ ਦੇ ਵਿੱਚ ਆਏਗਾ ਬਜਟ। ਦੇਖੋ ਅੱਜ ਗਿਆਰਾਂ ਵਜੇ ਕੀ ਹੁੰਦਾ ਹੈ, ਦਿਲ ਤੱਕ ਤੱਕ ਕਰ ਰਿਹਾ।
ਪਿਛਲੇ ਸਾਲ ਕਿਹੜਾ ਬਜਟ ਦੇ ਵਿੱਚ ਹੱਥ ਕੈਪ ਹੋਇਆ? ਕਿਉਂਕਿ ਇੱਕ ਲੇਡੀਜ਼ ਨੂੰ ਪਤਾ ਹੁੰਦਾ ਕਿਚਨ ਕਿੱਦਾਂ ਚਲਾਉਣਾ। ਕਹਿੰਦੇ ਕਿ ਪਿਛਲੇ ਬਜਟ ਬਹੁਤ ਜ਼ਿਆਦਾ ਸੀ।
ਹਾਂਜੀ, ਪਿਛਲੀ ਵਾਰੀ ਸਾਨੂੰ ਉਮੀਦਾਂ ਜਗਾਈਆਂ ਗਈਆਂ ਸੀ ਕਿ ਸੋਨੇ ਦੇ ਵਿੱਚ ਤੁਹਾਨੂੰ ਬੜੀ ਉਹ ਰਾਹਤ ਮਿਲੇਗੀ, ਸੋਨਾ ਇੱਕਦਮ ਵੱਧ ਕਰ ਦਿੱਤਾ ਗਿਆ, ਘਰੇਲੂ ਗੈਸ ਤੇ ਵੀ ਟੈਕਸ ਜ਼ਿਆਦਾ ਲਗਾ ਦਿੱਤਾ ਗਿਆ ਪਿਛਲੀ ਵਾਰੀ। ਤੇ ਮਤਲਬ ਅਸੀਂ ਅਗਰ ਓਵਰਆਲ ਵੇਖੀਏ ਤੇ ਮਿਡਲ ਕਲਾਸ ਅਤੇ ਲੋਅਰ ਕਲਾਸ ਲਈ ਬਹੁਤ ਮਾੜਾ ਬਜਟ ਸੀ ਪਿਛਲੀ ਵਾਰੀ।
ਹਰ ਸਾਲ ਦੀ ਤਰ੍ਹਾਂ ਇੱਕ ਆਮ ਲੋਕਾਂ ਦਾ ਬਜਟ ਆ, ਪਰ ਲੱਗਦਾ ਕਿ ਆਮ ਲੋਕਾਂ ਦਾ ਨਹੀਂ ਹੁੰਦਾ।
ਅਗਰ ਆਮ ਲੋਕਾਂ ਦਾ ਬਜਟ ਹੋਵੇ ਨਾ ਹਰ ਸਾਲ ਤੇ ਸਾਡੇ ਦੇਸ਼ ਦੀ ਇਕਨੋਮੀ ਜਿਹੜੀ ਹੈ ਨਾ ਬਹੁਤ ਹਾਈ ਜਾਵੇ। ਜਿਸ ਦਿਨ ਸਾਡੇ ਦੇਸ਼ ਦਾ ਬਜਟ ਜਿਹੜਾ ਆਮ ਲੋਕਾਂ ਲਈ, ਲੋਅਰ ਕਲਾਸ ਔਰ ਮਿਡਲ ਕਲਾਸ ਲਈ ਆਉਣਾ ਸ਼ੁਰੂ ਹੋ ਜਾਏਗਾ, ਉਸ ਦਿਨ ਸਾਡੇ ਦੇਸ਼ ਦਾ ਨਜ਼ਰੀਆ ਹੀ ਕੁਝ ਹੋਰ ਹੋਏਗਾ।
ਲੱਗਦਾ ਕਿ ਘਰ ਦਾ ਦ੍ਰਿਸ਼ਟੀ ਜਿਹੜੀ ਹੈ ਉਹ ਚੇਂਜ ਹੁੰਦੀ ਨਜ਼ਰ ਆਉਂਦੀ ਜਦੋਂ ਬਜਟ ਪੇਸ਼ ਹੁੰਦਾ ਹੈ।
ਬਿਲਕੁਲ, ਸਾਰਾ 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 ਦਾ ਸਾਰਾ ਅਸਰ ਹੀ ਇਸ ਰਸੋਈ ਗੈਸ ਤੇ ਪੈਂਦਾ ਹੈ। ਕੁਝ ਵੀ ਅਹ, ਹੁੰਦਾ ਹੈ, ਕਿਉਂਕਿ ਬੰਦਾ ਖਾਏ ਬਿਨਾਂ ਨਹੀਂ ਰਹਿ ਸਕਦਾ, ਪਾਏ ਬਿਨਾਂ ਵੀ ਰਹਿ ਸਕਦਾ ਹੈ, ਘੁੰਮੇ ਵਗੈਰਾ ਵੀ ਰਹਿ ਸਕਦਾ ਹੈ, ਹਰ ਚੀਜ਼ ਬਿਨਾਂ ਰਹਿ ਸਕਦਾ ਹੈ। ਪਰ ਦੇਖੋ, ਪੇਟ ਭਰਨ ਦੇ ਲਈ ਸਾਨੂੰ ਰੋਟੀ ਤੇ ਤਿੰਨ ਟਾਈਮ ਚਾਹੀਦੀ ਹੈ ਨਾ। ਤੇ ਅਗਰ ਉੱਥੇ ਸਾਨੂੰ, ਕਿਉਂਕਿ ਬੜਾ ਦੁੱਖ ਹੁੰਦਾ ਹੈ ਜਦੋਂ ਸੁਣਦੇ ਆ ਕਿ ਅਹ, ਘਰ ਵਿੱਚ ਕਿਸੇ ਦੇ ਕਿਲੋ ਵੀ ਆਟਾ ਲਿਆਉਣ ਜੋਗੇ ਪੈਸੇ ਨਹੀਂ ਹੈ ਜਾਂ ਕੁਛ ਹੈ, ਕਿਉਂਕਿ ਬਜਟ ਜਿਹੜਾ ਮਹੀਨੇ ਦਾ ਬੰਦੇ ਨੇ ਬਜਟ ਰੱਖਿਆ ਹੁੰਦਾ ਕਿ ਇੰਨੇ ਦਾ ਮੈਂ ਇਹ ਸਮਾਨ ਰਾਸ਼ਨ ਪਵਾਉਣਾ ਹੈ, ਤੇ ਅਗਰ ਉੱਥੇ ਬਜਟ ਹਿਲ ਜਾਂਦਾ ਤੇ ਰਾਸ਼ਨ ਖਤਮ ਹੋ ਜਾਂਦਾ ਵੈ, ਮੁਸ਼ਕਿਲਾਂ ਵੱਧ ਜਾਂਦੀਆਂ ਨੇ। ਕਿਉਂਕਿ ਦੋ ਜੂਨ ਦੀ ਰੋਟੀ ਕਹਿੰਦੇ ਖਾਣ ਵਾਸਤੇ ਬੰਦਾ ਸਾਰਾ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਮਰਦਾ ਹੈ, ਤੇ ਅਗਰ ਉਹਨੂੰ ਉਸ ਰੋਟੀ ਦੇ ਵਿੱਚ ਹੀ ਇਹਨਾਂ ਨੇ ਟੈਕਸ ਤੇ ਟੈਕਸ ਲਾਈ ਜਾਣੇ। ਸਭ ਤੋਂ ਜ਼ਿਆਦਾ ਟੈਕਸ ਵੀ ਜਿਹੜਾ ਵਾ ਨਾ ਉਹ ਮਿਡਲ ਵਰਗ ਹੀ ਪੇ ਕਰਦਾ ਜੀ।
ਉਮੀਦਾਂ ਹੈ ਕਿ ਇਹ ਹੱਕ ਚ ਹੋਵੇਗੀ?
ਬਹੁਤ ਉਮੀਦ ਹੈ, ਕਿਉਂਕਿ ਲਕਸ਼ਮੀ ਦੀ ਗੱਲ ਕੀਤੀ ਹੈ ਤੇ ਲਕਸ਼ਮੀ ਤੇ ਘਰ ਦੀ ਜਿਹੜੀ ਔਰਤ ਹੁੰਦੀ ਹੈ, ਗ੍ਰਸਤੀ ਹੁੰਦੀ ਹੈ, ਤੇ ਲਕਸ਼ਮੀ ਚਾਹੇ ਉਹ ਉੱਚ ਵਰਗ ਦੀ ਹੈ, ਚਾਹੇ ਨਿਮਨ ਵਰਗ ਦੀ ਹੈ, ਚਾਹੇ ਉਹ ਲੋਅਰ ਵਰਗ ਦੀ ਹੈ, ਗ੍ਰ- ਲਕਸ਼ਮੀ ਤੇ ਲਕਸ਼ਮੀ ਹੈ। ਹੁਣ ਬਸ ਹੱਥ ਜੋੜ ਕੇ ਬੇਨਤੀ ਹੈ, ਜਿਹਨਾਂ ਨੇ ਸਾਡੇ ਬਜਟ ਪੇਸ਼ ਕਰਨਾ ਉਹ ਵੀ ਇੱਕ ਮਹਿਲਾ ਵੈ, ਕਿ ਪਲੀਜ਼ ਲੋਅਰ ਕਲਾਸ ਔਰ ਮਿਡਲ ਕਲਾਸ ਲਈ ਸੋਚ ਲਈਓ, ਐ ਨਾ ਹੋਵੇ ਤੁਸੀਂ ਜਿਹੜੀਆਂ ਅਪਰ ਕਲਾਸ ਦੀਆਂ ਲਕਸ਼ਮੀਆਂ ਬਾਰੇ ਸੋਚੀ ਜਾਈਓ।
ਰੇਨੂ ਰੇਨੂ ਸ਼ਰਮਾ।
ਕੀ ਕਹਿਣਾ ਚਾਹੋਗੇ, ਅੱਜ ਕੇਂਦਰ ਸਰਕਾਰ ਦਾ ਬਜਟ ਪੇਸ਼ ਜਾ ਰਿਹਾ, ਕੀ ਉਮੀਦਾਂ ਲਾ ਕੇ ਬੈਠੇ ਹੋਏ ਨੇ?
ਉਮੀਦਾਂ ਤਾਂ ਬਹੁਤ ਹੈ ਜੀ ਕਿ ਸਾਡੇ ਵਾਸਤੇ ਵਧੀਆ ਬਜਟ ਆਏਗਾ, ਕਿਉਂਕਿ ਹਰ ਵਾਰੀ ਸਾਨੂੰ ਅਹ, ਦਿਖਾ ਕੇ ਵੀ ਅਹ, ਹਾਂ ਵਧੀਆ ਬਜਟ ਆਏਗਾ ਇਸ ਵਾਰੀ, ਸਾਨੂੰ ਉਮੀਦਾਂ ਦਿਖਾ ਦਿੱਤੀਆਂ ਜਾਂਦੀਆਂ ਤੇ ਹਾਲੇ ਤੱਕ ਤਾਂ ਇੰਨਾ ਵਧੀਆ ਬਜਟ ਨਹੀਂ ਪੇਸ਼ ਹੋਇਆ। ਹੁਣ ਅਸੀਂ ਉਮੀਦ ਕਰਾਂਗੇ ਇਸ ਸਾਲ ਮੋਦੀ ਜੀ ਨੂੰ ਅਹ, ਪ੍ਰਾਰਥਨਾ ਆ ਕਿ ਸਾਡੇ ਜਨਾਨੀਆਂ ਵਾਸਤੇ ਵਧੀਆ ਵਧੀਆ ਕਰਨ, ਕਿਉਂਕਿ ਜਨਾਨੀਆਂ ਜਿਹੜੀਆਂ ਬਹੁਤ ਪਿਸ ਰਹੀਆਂ, ਉਹਨਾਂ ਨੂੰ ਅਮ, ਅੱਗੇ ਚੁੱਕਣ ਵਾਸਤੇ, ਸਮਾਜ ਵਿੱਚ ਅੱਗੇ ਵਧਾਉਣ ਵਾਸਤੇ ਬਹੁਤ ਸਾਰੀਆਂ ਰਾਹਤਾਂ ਦੀ ਜ਼ਰੂਰਤ ਹੈ। ਕਈ ਜਨਾਨੀਆਂ ਵਿਚਾਰੀਆਂ ਇਕੱਲੀਆਂ ਕਾਰੀਆਂ ਆਪਣੇ ਘਰ ਚਲਾ ਰਹੀਆਂ, ਮੇਰੇ ਵਰਗੀਆਂ, ਤੇ ਉਹਦੇ ਵਿੱਚ ਹੁੰਦਾ ਹੈ ਕਿ ਵੀ ਸਾਨੂੰ ਥੋੜ੍ਹੀਆਂ ਜਿਹੀਆਂ ਮਤਲਬ ਟੈਕਸ ਤੋਂ ਥੋੜ੍ਹੇ ਰਿਲੈਕਸੇਸ਼ਨ ਮਿਲ ਜਾਏ ਜਾਂ ਆਮ ਜਿਹੜੀਆਂ ਸਾਡੀਆਂ ਜ਼ਰੂਰਤਾਂ ਹੈ ਉਹਨਾਂ ਨੂੰ ਥੋੜ੍ਹਾ ਜਿਹਾ ਮੱਦੇਨਜ਼ਰ ਰੱਖਦੇ ਹੋਏ ਚੀਜ਼ਾਂ ਨੂੰ ਰੇਟ ਜਿਹੜੇ ਆ ਉਹਨਾਂ ਨੂੰ ਫਿਕਸ ਕੀਤਾ ਜਾਵੇ ਤੇ ਇੰਨੇ ਜ਼ਿਆਦਾ ਨਾ ਵਧਣ।
ਲੱਗਦਾ ਕਿ ਜੋ ਪਿਛਲੇ ਦੀ ਬਜਟ ਆਇਆ ਸੀ, ਉਹਦੇ ਨਾਲ ਉਹਦਾ ਘਰ ਦਾ ਜਿਹੜਾ ਜਿੱਥੇ ਬਜਟ ਆ ਉਹ ਹਿਲਦਾ ਨਜ਼ਰ ਆਇਆ?
ਹਮ ਬਹੁਤ ਹਿਲਦਾ ਹੈ ਸਰ, ਬਹੁਤ ਹਿਲਦਾ ਹੈ। ਆਮ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੁੰਦੀਆਂ ਤੇ ਬਚਤ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਬਚਤ ਕਿਸ ਚੀਜ਼ ਨਾਲ ਹੋਣੀ ਆ? ਆਮ ਜ਼ਰੂਰਤਾਂ ਹੀ ਸਾਡੇ ਵਿੱਚ ਪਿਸੀ ਜਾਈਦਾ ਆ, ਉਹੀ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ। ਤੇ ਸਿਲੰਡਰ, ਦਾਲਾਂ, ਹੋਰ ਆ ਗੋਲਡ ਦਾ ਰੇਟ ਦੇਖੋ ਕਿੱਧਰੋਂ ਦਿਨ ਏਦਾਂ ਵਧੀ ਜਾਂਦਾ ਕਿ ਆਮ ਜਨਤਾ ਤਾਂ ਲੈ ਹੀ ਨਹੀਂ ਸਕਦੀ ਹੁਣ।
ਸਿਲੰਡਰ, ਦਾਲਾਂ ਵਗੈਰਾ ਮਹਿੰਗੀਆਂ ਹੋਈਆਂ। ਉਹ
ਸਾਡੀ ਤੇ ਉਮੀਦਾਂ ਤੋਂ ਬਾਹਰ ਹੋ ਗਿਆ ਹੋਇਆ ਹੈ। ਇਹ ਚੀਜ਼।
ਉਮੀਦਾਂ ਲਾ ਕੇ ਕੀ ਬੈਠੇ ਹੋ?
ਉਮੀਦਾਂ ਇਹੀ ਹੈ ਕਿ ਬਸ ਚੀਜ਼ਾਂ ਨੂੰ ਠੀਕ ਕੀਤਾ ਜਾਵੇ। ਸਮਾਜ ਨੂੰ ਜੇ ਅੱਗੇ ਵਧਾਉਣਾ ਹੈ ਤੇ ਸਮਾਜ ਦੇ ਛੋਟੇ ਵਰਗ ਨੂੰ ਮੱਦੇਨਜ਼ਰ ਰੱਖਿਆ ਜਾਵੇ। ਛੋਟਾ ਵਰਗ ਵਧੇਗਾ ਤੇ ਸਮਾਜ ਵਧੇਗਾ, ਦੇਸ਼ ਵਧੇਗਾ, ਦੇਸ਼ ਤਰੱਕੀਆਂ ਦੀ ਰਾਹਾਂ ਤੇ ਚੱਲੇਗਾ। ਜੇ ਅਸੀਂ ਸਾਡਾ ਵਰਗ ਹੀ ਰਹਿ ਗਿਆ, ਛੋਟਾ ਵਰਗ, ਜੇ ਸਾਡੇ ਤੋਂ ਨਿਮਨ ਵਰਗ ਜਿਹੜਾ ਉਹ ਤਾਂ ਬਿਲਕੁਲ ਹੀ ਵਿਚਾਰਾ, ਉਹ ਤਾਂ ਰੋਟੀ ਪਾਣੀ ਦੇ ਉਹਨਾਂ ਨੂੰ ਲਾਲੇ ਪਏ ਹੋਏ, ਉਹਨਾਂ ਨੇ ਕੀ ਸਮਾਜ ਦੇ ਵਿੱਚ ਯੋਗਦਾਨ ਦੇਣਾ? ਠੀਕ ਹੈ ਨਾ? ਉਹ ਚੀਜ਼ਾਂ ਠੀਕ ਕੀਤੀਆਂ ਜਾਣ।